ਜਦੋਂ ਤੁਹਾਡੀ ਪਹਿਲੀ ਵਾਰੀ ਅ, ਸਿੱਧੂ ਦੇ ਨਾਲ ਗੱਲ ਹੋਈ ਸੀ ਤੇ ਕੀ ਅਹਿਸਾਸ ਸੀ, ਕੀ ਗੱਲਬਾਤ ਹੋਈ, ਕੁਛ ਯਾਦ ਹੈ?
ਸਿੱਧੂ ਨਾਲ ਜਦੋਂ ਮੇਰੀ ਪਹਿਲੀ ਵਾਰੀ ਗੱਲ ਹੁੰਦੀ ਹੈਗੀ ਆ, ਉਦੋਂ ਸਾਡੀ ਗਾਣੇ ਨੂੰ ਲੈ ਕੇ ਹੋਈ ਸੀ ਵੀਰ ਨਾਲ ਗੱਲ, ਕਿਉਂਕਿ ਸਾਡਾ ਦੋਨਾਂ ਦਾ ਸੇਮ ਜਿਹਾ ਗਾਣਾ ਆਈ ਜਾਂਦਾ ਸੀਗਾ। ਤਾਂ ਸਿੱਧੂ ਨੇ ਉਦੋਂ ਕਿਹਾ ਸੀ ਵੀ ਸ਼੍ਰੀ ਆਪਾਂ ਦੋਨਾਂ ਚੋਂ ਇੱਕ ਬੰਦਾ ਗਾਣਾ ਕਰ ਲੈਂਦੇ, ਸੇਮ ਹੀ ਕਨਸੈਪਟ ਹੈਗਾ, ਤਾਂ ਕਿਵੇਂ ਕਰਨਾ, ਮੈਂ ਵੀਡੀਓ ਕਰੀ ਬੈਠਾ। ਤਾਂ ਉਦੋਂ ਮੈਂ ਉਹ ਗਾਣੇ ਨੂੰ ਸਿਰਫ ਆਡੀਓ ਹੀ ਕਰ ਰਿਹਾ ਸੀਗਾ। ਤਾਂ ਮੈਂ ਸਿੱਧੂ ਨੂੰ ਕਿਹਾ, ਮੈਂ ਕਿਹਾ ਚੱਲ ਤੂੰ ਪਹਿਲਾਂ ਵੀਡੀਓ ਕਰ ਲਾ। ਤੇ ਉਸ ਤੋਂ ਬਾਅਦ ਮਤਲਬ ਸਾਡੀ ਕਿਉਂਕਿ ਗਾਣੇ ਲਈ ਘੱਟ ਗੱਲ ਹੋਈ, ਬਟ ਜ਼ਿਆਦਾ ਟਾਈਮ ਤੇ ਅਸੀਂ ਕਿਉਂਕਿ ਦੋਨੇ ਇੱਕ ਆਮ ਜਿਹੇ ਪਰਿਵਾਰਾਂ ਚੋਂ ਉੱਠੇ ਆਂ, ਤਾਂ ਉਹ ਗੱਲਾਂ ਸਾਡੀਆਂ ਵੀ ਆਪਾਂ ਕਿੱਥੋਂ ਉੱਠੇ ਸ਼੍ਰੀ, ਕਿੱਥੇ ਕਿਵੇਂ ਚੱਲ ਰਿਹਾ ਜ਼ਿੰਦਗੀ ਦੀਆਂ, ਉਹ ਗੱਲਾਂ ਚੱਲੀਆਂ ਤਾਂ ਬੜਾ ਬੜਾ ਵਧੀਆ ਲੱਗਿਆ ਜਦੋਂ ਮਤਲਬ ਸਾਰੀਆਂ ਗੱਲਾਂ ਹੋਈਆਂ।
ਬਿਲਕੁਲ।
ਤਾਂ ਉਸ ਤੋਂ ਬਾਅਦ ਸਾਡੀ ਵਧੀਆ ਬੌਂਡਿੰਗ ਸੀਗੀ। ਇੱਕ ਦੋ ਵਾਰੀ ਉਦੋਂ ਬਾਅਦ ਚ ਮਿਲਿਆ ਮੈਂ ਦੋ ਹੀ ਵਾਰੀ ਸਿੱਧੂ ਨੂੰ, ਇੱਕ ਵਾਰੀ ਰੈਲੀ ਸੀ ਸਾਡੀ, ਇੱਕ ਵਾਰੀ ਮੈਂ ਘਰੇ ਗਿਆ।
ਓਕੇ, ਤੇ ਹੁਣ ਮਤਲਬ ਜੀ।
ਫੋਨ ਤੇ ਜੀ ਜੀ ਫੋਨ ਤੇ ਗੱਲ ਹੁੰਦੀ ਸੀ, ਮਿਲਿਆ ਦੋ ਵਾਰੀ ਬਸ।
ਜੀ, ਹੁਣ ਜਦੋਂ ਵੀ ਕਦੇ ਪੰਜਾਬ ਆਉਣ ਦਾ ਮੌਕਾ ਮਿਲਿਆ, ਪੰਜ ਇੰਡੀਆ ਆਓ ਤੇ ਉਹਨਾਂ ਦੇ ਘਰੇ ਜਾਣਾ ਚਾਹੁੰਦੇ ਹੋ, ਉਹਨਾਂ ਦੇ ਮਾਂ-ਪਿਓ ਨੂੰ ਮਿਲਣਾ ਚਾਹੁੰਦੇ ਹੋ?
ਜੀ, ਮੈਨੂੰ ਲੱਗਦਾ ਮੈਂ ਸਭ ਤੋਂ ਪਹਿਲਾਂ ਹੀ ਉੱਥੇ ਜਾਊਂਗਾ।
ਜੀ, ਕਿਉਂਕਿ ਉਹ ਜੋ ਘਾਟਾ ਪੂਰੇ ਇੰਡੀਆ ਨੂੰ ਹੀ ਪਿਆ, ਪੂਰੀ ਦੁਨੀਆ ਨੂੰ ਪਿਆ, ਨਾ ਪੂਰਾ ਹੋਣ ਵਾਲਾ ਹੈ ਨਾ। ਜਦੋਂ ਤੁਹਾਡੀ ਪਹਿਲੀ ਵਾਰੀ ਅ, ਸਿੱਧੂ ਦੇ ਨਾਲ ਗੱਲ ਹੋਈ ਸੀ ਤੇ ਕੀ ਅਹਿਸਾਸ ਸੀ, ਕੀ ਗੱਲਬਾਤ ਹੋਈ, ਕੁਛ ਯਾਦ ਹੈ?
ਸਿੱਧੂ ਨਾਲ ਜਦੋਂ ਮੇਰੀ ਪਹਿਲੀ ਵਾਰੀ ਗੱਲ ਹੁੰਦੀ ਹੈਗੀ ਆ, ਉਦੋਂ ਸਾਡੀ ਗਾਣੇ ਨੂੰ ਲੈ ਕੇ ਹੋਈ ਸੀ ਵੀਰ ਨਾਲ ਗੱਲ, ਕਿਉਂਕਿ ਸਾਡਾ ਦੋਨਾਂ ਦਾ ਸੇਮ ਜਿਹਾ ਗਾਣਾ ਆਈ ਜਾਂਦਾ ਸੀਗਾ। ਤਾਂ ਸਿੱਧੂ ਨੇ ਉਦੋਂ ਕਿਹਾ ਸੀ ਵੀ ਸ਼੍ਰੀ ਆਪਾਂ ਦੋਨਾਂ ਚੋਂ ਇੱਕ ਬੰਦਾ ਗਾਣਾ ਕਰ ਲੈਂਦੇ, ਸੇਮ ਹੀ ਕਨਸੈਪਟ ਹੈਗਾ, ਤਾਂ ਕਿਵੇਂ ਕਰਨਾ, ਮੈਂ ਵੀਡੀਓ ਕਰੀ ਬੈਠਾ। ਤਾਂ ਉਦੋਂ ਮੈਂ ਉਹ ਗਾਣੇ ਨੂੰ ਸਿਰਫ ਆਡੀਓ ਹੀ ਕਰ ਰਿਹਾ ਸੀਗਾ। ਤਾਂ ਮੈਂ ਸਿੱਧੂ ਨੂੰ ਕਿਹਾ, ਮੈਂ ਕਿਹਾ ਚੱਲ ਤੂੰ ਪਹਿਲਾਂ ਵੀਡੀਓ ਕਰ ਲਾ। ਤੇ ਉਸ ਤੋਂ ਬਾਅਦ ਮਤਲਬ ਸਾਡੀ ਕਿਉਂਕਿ ਗਾਣੇ ਲਈ ਘੱਟ ਗੱਲ ਹੋਈ, ਬਟ ਜ਼ਿਆਦਾ ਟਾਈਮ ਤੇ ਅਸੀਂ ਕਿਉਂਕਿ ਦੋਨੇ ਇੱਕ ਆਮ ਜਿਹੇ ਪਰਿਵਾਰਾਂ ਚੋਂ ਉੱਠੇ ਆਂ, ਤਾਂ ਉਹ ਗੱਲਾਂ ਸਾਡੀਆਂ ਵੀ ਆਪਾਂ ਕਿੱਥੋਂ ਉੱਠੇ ਸ਼੍ਰੀ, ਕਿੱਥੇ ਕਿਵੇਂ ਚੱਲ ਰਿਹਾ ਜ਼ਿੰਦਗੀ ਦੀਆਂ, ਉਹ ਗੱਲਾਂ ਚੱਲੀਆਂ ਤਾਂ ਬੜਾ ਬੜਾ ਵਧੀਆ ਲੱਗਿਆ ਜਦੋਂ ਮਤਲਬ ਸਾਰੀਆਂ ਗੱਲਾਂ ਹੋਈਆਂ।
ਬਿਲਕੁਲ।
ਤਾਂ ਉਸ ਤੋਂ ਬਾਅਦ ਸਾਡੀ ਵਧੀਆ ਬੌਂਡਿੰਗ ਸੀਗੀ। ਇੱਕ ਦੋ ਵਾਰੀ ਉਦੋਂ ਬਾਅਦ ਚ ਮਿਲਿਆ ਮੈਂ ਦੋ ਹੀ ਵਾਰੀ ਸਿੱਧੂ ਨੂੰ, ਇੱਕ ਵਾਰੀ ਰੈਲੀ ਸੀ ਸਾਡੀ, ਇੱਕ ਵਾਰੀ ਮੈਂ ਘਰੇ ਗਿਆ।
ਓਕੇ, ਤੇ ਹੁਣ ਮਤਲਬ ਜੀ।
ਫੋਨ ਤੇ ਜੀ ਜੀ ਫੋਨ ਤੇ ਗੱਲ ਹੁੰਦੀ ਸੀ, ਮਿਲਿਆ ਦੋ ਵਾਰੀ ਬਸ।
ਜੀ, ਹੁਣ ਜਦੋਂ ਵੀ ਕਦੇ ਪੰਜਾਬ ਆਉਣ ਦਾ ਮੌਕਾ ਮਿਲਿਆ, ਪੰਜ ਇੰਡੀਆ ਆਓ ਤੇ ਉਹਨਾਂ ਦੇ ਘਰੇ ਜਾਣਾ ਚਾਹੁੰਦੇ ਹੋ, ਉਹਨਾਂ ਦੇ ਮਾਂ-ਪਿਓ ਨੂੰ ਮਿਲਣਾ ਚਾਹੁੰਦੇ ਹੋ?
ਜੀ, ਮੈਨੂੰ ਲੱਗਦਾ ਮੈਂ ਸਭ ਤੋਂ ਪਹਿਲਾਂ ਹੀ ਉੱਥੇ ਜਾਊਂਗਾ।
ਜੀ, ਕਿਉਂਕਿ ਉਹ ਜੋ ਘਾਟਾ ਪੂਰੇ ਇੰਡੀਆ ਨੂੰ ਹੀ ਪਿਆ, ਪੂਰੀ ਦੁਨੀਆ ਨੂੰ ਪਿਆ, ਨਾ ਪੂਰਾ ਹੋਣ ਵਾਲਾ ਹੈ ਨਾ।